ਕੋਈ ਨਹੀਂ ਕੀਤੀ ਉਹਨੇ ਟਾਈਮ ਜਿੰਨਾਂ ਨੇ ਗੇਟ ਢਿੱਡ ਵੱਢ ਦਿੱਤਾ ਏ। ਇਹਨਾਂ ਢਿੱਡ ਕਿਉਂ ਵੱਢਦਾ ਏ ਸਾਡੇ ਗਰੀਬ ਪਰਿਵਾਰ ਦਾ? ਪਾਸਿਆਂ ਲੱਗੀ ਆ ਮੇਰੀ ਭਰਜਾਈ ਅੱਗੇ ਮਰ ਸਾਡੀ ਨੂੰਹ ਅੱਗੇ ਮਾਰ ਗਈ ਮੇਰੇ ਬੱਚੀਆਂ ਨਾ।
ਘਟੇ ਵੇ, ਇਹਨਾਂ ਰਿਪੋਰਟ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ। ਇਹਨਾਂ ਨੇ ਉਵੇਂ ਹੀ ਆਪਰੇਸ਼ਨ ਕਰ ਦਿੱਤਾ ਬੱਚੀ ਦਾ ਤੇ ਬੱਚੀ ਹੋ ਗਈ ਲਾਚਾਰ, ਬਾਥਰੂਮ ਨੂੰ ਰੁਕ ਗਿਆ। ਲਾਚਾਰ ਬਾਅਦ ਬੱਚੀ ਹੋ ਗਈ। ਉਦੋਂ ਬਾਅਦ ਇਹਨਾਂ ਨੇ ਚਾਰ ਦਿਨ ਰੱਖਾ, ਪੰਜ ਦਿਨ ਰੱਖਾ, ਇੱਥੇ ਰੱਖਾ। ਜਦੋਂ ਪਏ ਬੇਮਿੰਟ ਮੁੱਕ ਗਈ ਸਾਡੇ ਕੋਲ, ਰਾਤ ਰਾਤ ਆਂਦੇ ਦਸ ਹਜ਼ਾਰ ਰੁਪਈਆ ਜਮ੍ਹਾਂ ਕਰਾਓ। ਸਾਥੋਂ ਰਾਤ ਰਾਤ ਨਹੀਂ ਦਸ ਹਜ਼ਾਰ ਜਮ੍ਹਾਂ ਪੂਰਾ ਹੋਇਆ। ਫਿਰ ਅਸੀਂ ਆਂਢੀਆਂ ਗੁਆਂਢੀਆਂ ਰਿਸ਼ਤੇਦਾਰਾਂ ਨੂੰ ਆਖਾ ਵੀ ਪੈਸਾ ਸਾਡੇ ਮੈਨੂੰ ਭੇਜੋ ਵੀ ਦਸ ਹਜ਼ਾਰ ਜਮ੍ਹਾਂ ਕਰਾਉਣਾ। ਫਿਰ ਅਸੀਂ ਦਸ ਹਜ਼ਾਰ ਜਮ੍ਹਾਂ ਕਰਾਇਆ ਹੈ ਤੇ ਫਿਰ ਨਾ ਸਵੇਰੇ ਸਾਨੂੰ ਇਹਨਾਂ ਆਖਾ ਵੀ ਜਾਓ, ਇਹਨੂੰ ਲੈ ਜਾਓ, ਦੂਜੇ ਫਰੀਦਕੋਟ ਲੈ ਜਾਓ।
ਠੀਕ ਸੀ ਤੁਹਾਡੀ
ਕੁੜੀ? ਠੀਕ ਸੀ, ਪਰ ਤਬੀਅਤ ਉਹਦੀ ਬਹੁਤ ਮਾੜੀ ਸੀ।
ਠੀਕ ਨਹੀਂ ਸੀ,
ਠੀਕ ਨਹੀਂ ਸੀ, ਪੂਰੀ ਬਲੱਡ ਨਾਲ
ਹਾਂਜੀ ਹਾਂਜੀ ਠੀਕ ਹੈ।
ਖਰਾਬ ਸੀ, ਪੂਰੀ ਖਰਾਬ ਸੀ। ਬਾਥਰੂਮ ਤੋਂ ਅਸਲੋਂ ਨਹੀਂ ਆ ਰਿਹਾ, ਡੇਢ ਦਿਨ ਦਾ ਇੱਥੇ ਹੀ ਹੋ ਗਿਆ।
ਫਿਰ ਉੱਥੇ ਕੀ ਹੋਇਆ ਜੀ?
ਉੱਥੇ ਉਹਨਾਂ ਪਕਾਰ ਮਿੰਡਾ, ਉਹਨਾਂ ਆਖਿਆ ਮਾਰ ਮਕਾ ਤੇ ਇੱਥੇ ਲੈ ਆ ਜੀ ਸਾਡੇ ਬੂਹੇ ਤੇ।
hospital ਵਾਲੇ ਕਹਿੰਦੇ?
hospital ਵਾਲਿਆਂ ਨੇ ਕਿਹਾ ਹੈ। ਉੱਥੇ ਜਾ ਤੇ ਫਰੀਦਕੋਟ ਵਾਲਿਆਂ ਨੇ।
ਉੱਥੇ ਕਿੰਨੇ ਦਿਨ ਰਹੇ ਆ?
ਹਾਂਜੀ?
ਉੱਥੇ ਕਿੰਨੇ ਦਿਨ ਰਹੀ ਆ?
ਉੱਥੇ ਰਹੇ ਅਠਾਰਵਾਂ ਦਿਨ ਆ।
ਤੇ ਪਰ ਇੰਨੇ ਦਿਨ ਚ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਮਤਲਬ ਕਿ ਇਸ ਤਰ੍ਹਾਂ ਹਾਲਾਤ ਸੀਗੇ?
ਹਾਲਾਤ ਸੀ ਔਰ ਲਾਜ ਆਦੇ ਮਨ ਜ਼ੋਰ ਲਾ ਰਹੇ ਨੇ, ਪਰ ਨਹੀਂ ਲੱਗਾ ਉਹਨਾਂ ਤੋਂ ਵੀ ਜ਼ੋਰ। ਇਹਨਾਂ ਆਦੇ ਮਨ ਚਾਰਾ ਲਾਇਆ, ਇਹਨਾਂ ਨੇ ਲਾਇਆ, ਆਪਰੇਸ਼ਨ ਦਾ ਗਲਤ ਕੀਤਾ, ਨਾੜ ਕੱਟੀ ਗਈ ਬਾਥਰੂਮ ਵਾਲੀ। ਉਹਨਾਂ ਨੇ ਆਖਿਆ ਵੀ ਇਹਦਾ ਹੱਲ ਹੈ ਹੀ ਨਹੀਂ ਕੋਈ।
ਹੁਣ ਫਿਰ ਮਤਲਬ ਕਿ ਤੁਸੀਂ ਇੱਥੇ ਕੀ ਮੰਗ ਕਰਦੇ ਪਏ ਹੋ ਇੱਥੇ?
ਅਸੀਂ ਮੰਗ ਕਰਨੇ ਆ ਵੀ ਅਗਾਂਹ ਹੋਰ ਕੋਈ ਬੇਟੀ ਦਾ ਇਸ ਤਰ੍ਹਾਂ ਵੀ ਲਾਚਾਰ ਆਪਰੇਸ਼ਨ ਨਾ ਇਸ ਤਰ੍ਹਾਂ ਕਰਨ ਤੇ ਵੀ ਹਾਰੇ ਟੈਸਟ ਟੁਸਟ ਕਰਕੇ ਫਿਰ ਆਪਰੇਸ਼ਨ ਕਰਨ। ਬੱਚੀਆਂ ਹੋਰ ਵੀ ਜਾਣ, ਸਾਡੀ ਬੱਚੀ ਤੇ ਜਾਨ ਗਈ, ਹੋਰ ਵੀ ਬੱਚੀਆਂ ਦੀ ਜਾਨ ਨਾ ਜਾਵੇ ਤੇ ਇਨਸਾਫ ਸਾਨੂੰ ਚਾਹੀਦਾ।
ਕੀ ਸਮਝਦੇ ਹੋ ਵੀ ਪੈਸੇ ਜਿਹੜੇ ਤੁਹਾਡੇ ਕੋਲ ਨਾ ਹੋਣ ਕਰਕੇ ਇਹ ਹੋਇਆ ਇੰਜ?
ਹਾਂਜੀ।
ਪੈਸੇ ਖਤਮ ਹੋਣ ਕਰਕੇ?
ਖਤਮ ਹੋਣ ਕਰਕੇ।
ਲੜਕੀ ਦਾ ਨਾਂ ਕੀ ਹੈ?
ਲੜਕੀ ਦਾ ਵੀਰਪਾਲ।
ਤੁਹਾਡਾ ਕੀ ਨਾਂ ਹੈ?
ਬਲਵਿੰਦਰ ਕੌਰ।
ਕਿਹੜਾ ਪਿੰਡ ਹੈ?
ਆਪਣਾ ਬੀੜ ਬਨਸਪੁਰਾ।
ਤੇ ਕੀ ਹੋਇਆ ਮਾਮਲਾ ਪੂਰਾ?
ਮੇਰਾ ਨਾਮ ਜੀ ਮਹਿਲ ਸਿੰਘ, ਮੇਰਾ ਨਾਮ ਜੀ ਮਹਿਲ ਸਿੰਘ, ਪਿੰਡ ਹਜ਼ਾਰਾ, ਝੁੱਗੇ ਹਜ਼ਾਰਾ ਤੋਂ ਰਹਿਣ ਵਾਲੇ ਹਾਂ ਅਸੀਂ। ਮੈਂ ਜੀ ਇੱਥੇ ਮੈਟੀ ਸਿਟੀ ਨੂੰ ਮੈਟੀ ਸਿਟੀ hospital ਬਲੱਡ ਦੇਣ ਵਾਸਤੇ ਆਏ ਸੀ। ਇਹ ਕਹਿੰਦੇ ਸੈੱਲ ਬਹੁਤ ਘੱਟ ਨੇ। ਕੁੜੀ ਵੀਰਪਾਲ ਕੁੜੀ ਸੀ ਤੇ ਇਹਨਾਂ ਨੂੰ ਬਲੀਡਿੰਗ ਦੀ ਪ੍ਰੋਬਲਮ ਆਈ ਜਾਂਦੀ ਸੀ। ਇਹਦਾ ਆਪਰੇਟ ਹੋਇਆ ਤੇ ਬਲੀਡਿੰਗ ਨਹੀਂ ਰੁਕੀ ਇਹਨਾਂ ਦੇ। ਆਪਰੇਟ ਨਾਲ ਕੋਈ ਗਲਤ ਹੋ ਗਿਆ, ਕੁੜੀ ਬੇਹੋਸ਼ ਵੀ ਨਹੀਂ ਹੋਈ ਇਹਨਾਂ ਕੋਲੋਂ ਪੂਰੀ ਤਰ੍ਹਾਂ। ਬੇਹੋਸ਼ ਨਾ ਹੋਣ ਕਰਕੇ ਕੁੜੀ ਨੂੰ ਬਾਥਰੂਮ ਨਹੀਂ ਆ ਰਿਹਾ ਸੀ। ਉਹਦੇ ਵਿੱਚ ਅਸੀਂ ਵੇਖਿਆ ਤੇ ਜਦੋਂ ਮੈਂ ਇਹਨਾਂ ਨੂੰ ਡਾਕਟਰਾਂ ਨਾਲ ਬੋਲਿਆ, ਫਿਰ ਮੈਂ ਡਾਕਟਰ ਸਾਹਿਬ ਤੁਸੀਂ ਇਹ ਕੰਮ ਗਲਤ ਕਰਤਾ। ਕਹਿੰਦੇ ਕੁਛ ਨਹੀਂ ਗਲਤ ਹੋਇਆ, ਕੁਛ ਨਹੀਂ ਗਲਤ ਹੋਇਆ, ਇਹ ਸਹੀ ਹੋ ਜਾਏਗਾ, ਤੁਸੀਂ ਇਹ ਤਾਂ ਰੁਕੋ, ਅਸੀਂ ਹੁਣੇ ਦੱਸਦੇ। ਫਿਰ ਮੈਨੂੰ ਬਿਠਾਇਆ ਇਹਨਾਂ ਅੰਦਰ, ਪੁੱਛ ਕੇ ਮੈਨੂੰ ਕਹਿੰਦੇ, ਪ੍ਰਧਾਨ ਜੀ ਤੁਸੀਂ ਰੁਕੋ, ਆਪਾਂ ਇਹਦੀ ਸੈਟਿੰਗ ਕਰ ਦਿੰਦੇ ਹਾਂ। ਮੈਂ ਚਲ ਦੱਸੋ ਕਿਵੇਂ ਕਰੋਗੇ? ਕਹਿੰਦੇ ਆਪਾਂ ਇਹਨਾਂ ਨੂੰ ਫਰੀਦਕੋਟ ਮੈਡੀਕਲ ਕਾਲਜ ਭੇਜ ਦਿੰਦੇ ਹਾਂ। ਮੈਂ ਕਿਹਾ ਭੇਜੋ। ਜਦੋਂ ਇੱਥੋਂ ਅਸੀਂ ਪੁੱਛਿਆ, ਫੋਨ ਕੀਤਾ, ਕਹਿੰਦੇ ਵੀ ਨਹੀਂ, ਅਸੀਂ ਤਾਂ ਨਹੀਂ ਕੁਛ ਵੀ ਕਰ ਸਕਦੇ। ਫਿਰ ਅਸੀਂ ਇੱਥੋਂ ਚੱਕਿਆ ਮਰੀਜ਼ ਨੂੰ, ਫਰੀ- ਅ, Ferozepur hospital ਲੈ ਕੇ ਗਏ ਸਿਵਲ ਸਿਵਲ hospital ਵਾਲੇ ਬਹੁਤ ਸਾਨੂੰ ਬੋਲੇ, ਕਹਿੰਦੇ ਵੀ ਇਹਦਾ ਤੁਸੀਂ ਆਪਰੇਟ ਜਿੱਥੋਂ ਕਰਾਇਆ ਉੱਥੋਂ ਹੀ ਕਰਾਓ, ਵੀ ਆ ਸਾਡੇ ਕੋਲ ਕੋਈ ਇਹਦਾ ਵਾਹ ਚਾਰਾ ਨਹੀਂਗਾ, ਕਿਉਂਕਿ ਇਹਨੂੰ ਬਾਥਰੂਮ ਆ ਨਹੀਂ ਰਿਹਾ, ਇਹਦਾ ਕਿਡਨੀ ਦੀ ਪ੍ਰੋਬਲਮ ਹੈ।
ਆਪਰੇਸ਼ਨ ਕਾਹਦਾ ਸੀਗਾ? ਕਾਹਦੇ
ਆਪਰੇਸ਼ਨ ਜੀ ਬੱਚੇ ਦਾ, ਡਿਲੀਵਰੀ ਹੋਈ ਜੀ, ਡਿਲੀਵਰੀ ਹੋਈ ਆ, ਕੁੜੀ ਹੋਈ। ਹਾਂਜੀ, ਇੱਥੇ ਆਪਰੇਸ਼ਨ ਗਲਤ ਹੋਇਆ ਜੀ।
ਉਸ ਤੋਂ ਬਾਅਦ ਫਿਰ
ਕੁੜੀ ਆਪ ਉਹ ਤਾਂ ਕੁੜੀ ਆਪ ਕਹਿ ਕੇ ਗਈ ਹੈ ਵੀ ਸਾਡਾ ਮੇਰਾ ਆਪਰੇਸ਼ਨ ਗਲਤ ਹੋ ਗਿਆ, ਮੈਂ ਹੁਣ ਨਹੀਂ ਬਚਾਂਗੀ। ਕੁੜੀ ਉਸ ਤੋਂ ਬਾਅਦ ਉਸੇ ਟਾਈਮ ਕੁੜੀ ਬੇਹੋਸ਼ ਹੋ ਗਈ ਏ, ਕੁੜੀ ਨੂੰ ਕੋਈ ਪਤਾ ਨਹੀਂ, ਬੋਲੀ ਨਹੀਂ ਇਥੋਂ। ਡਾਕਟਰ ਨੂੰ ਕਹੀ ਜਾਂਦੇ ਜੋ ਮਰਜ਼ੀ, ਬਾਕੀ ਬੋਲੀ ਨਹੀਂ ਕੁੜੀ। ਉਹ ਕਹਿੰਦੀ ਮੇਰਾ ਆਪਰੇਟ ਗਲਤ ਹੋਇਆ ਹੈ ਤੇ ਮੇਰਾ ਇਹ ਆਪਰੇਸ਼ਨ ਇਹਨਾਂ ਗਲਤ ਕਰਤਾ, ਮੈਨੂੰ ਬਾਥਰੂਮ ਨਹੀਂ ਆ ਰਿਹਾ, ਮੇਰੇ ਪੇਟ 'ਚ ਦਰਦ ਹੀ ਨਹੀਂ ਹਟਦੀ ਪਈ।
ਕਿਹੜੇ hospital 'ਚ?
ਨਿਊ ਮੈਡੀਸਿਟੀ hospital Firozpur ਜੀ।
ਤੇ ਉਸ ਤੋਂ ਬਾਅਦ ਤੁਸੀਂ ਕਿੱਥੇ ਲੈ ਗਏ ਇਹਨੂੰ?
ਅਸੀਂ ਜੀ ਫਿਰ ਫਿਰੋਜ਼ਪੁਰ ਤੋਂ ਰੈਫਰ ਕਰਾਇਆ ਇਹਨਾਂ ਨੂੰ, ਬੜੀਆਂ ਮਿੰਨਤਾਂ ਤਰਲਿਆਂ ਨਾਲ ਫਰੀਦਕੋਟ ਮੈਡੀਕਲ ਕਾਲਜ ਲੈ ਗਏ।
ਕੀ ਮੰਗ ਕਰਦੇ ਜੀ?
ਕੀ ਹੋਇਆ
ਅਸੀਂ ਮੰਗ ਕਰਦੇ ਪਈ ਇਨਸਾਫ ਕਰ- ਮੰਗਦੇ ਆ ਵੀ ਇਹ ਕੁੜੀਆਂ ਨੂੰ ਇੱਕ ਤਾਂ ਇਹਨਾਂ ਦੀ ਮਾਂ ਤਾਂ ਮਿਲਣੀ ਨਹੀਂ ਹੁਣ, ਸਾਨੂੰ ਤਾਂ ਇਹੀ ਇਨਸਾਫ ਚਾਹੀਦਾ ਹੈ, ਇਹਨਾਂ ਤੇ ਕਾਰਵਾਈ ਹੋਵੇ, ਜਿਹੜੀ ਕਾਨੂੰਨੀ ਕਾਰਵਾਈ ਬਣਦੀ ਏ ਤੇ ਹੈਲਪ ਕੀਤੀ ਜਾਵੇ ਇਹਨਾਂ ਬੱਚਿਆਂ ਦੀ।
ਕਿੰਨਾ ਦੀ ਲਾਪਰਵਾਹੀ ਤੁਸੀਂ ਸਮਝੇ ਵੀ
ਇਹ ਡਾਕਟਰਾਂ ਦੀ, ਮੈਡੀਸਿਟੀ ਨਿਊ ਮੈਡੀਸਿਟੀ hospital ਵਾਲਿਆਂ ਦੀ।
ਤੁਹਾਡਾ ਕੀ ਕਹਿਣਾ?
ਭਾਜੀ, ਇਹ ਜਿਹੜਾ ਬਾਹਰ ਇਹਨਾਂ ਨੇ ਧਰਨਾ ਲਗਾਇਆ ਹੈ, ਇਹ ਲੜਕੀ ਸਾਡੇ ਕੋਲ ਥੋੜ੍ਹੇ ਦਿਨ ਪਹਿਲਾਂ ਐਡਮਿਟ ਹੋਈ ਸੀਗੀ, ਐਲ ਐਸ ਸੀ ਐਸ ਦਾ ਹੋਇਆ ਸੀਗਾ ਔਰ ਇਹਨੂੰ ਯੂਰਿਨ ਦੀ ਥੋੜ੍ਹੀ ਦਿੱਕਤ ਆਈ ਔਰ ਰੈਫਰ ਕਰ ਦਿੱਤਾ ਗਿਆ ਇਹਨੂੰ ਫਰੀਦਕੋਟ ਮੈਡੀਕਲ ਕਾਲਜ। ਇਹਨੂੰ ਉੱਥੇ ਜਾ ਕੇ ਕੋਈ ਮਲਟੀਪਲ ਕੋਮੋਰਬਿਡਿਟੀਜ਼ ਹੋਈਆਂ ਨੇ। ਪਹਿਲਾਂ ਦੀ ਕੀ ਹਿਸਟਰੀ ਹੈ, ਕੀ ਜੋ ਵੀ ਹੈ, ਮਲ ਕੋਈ ਉੱਥੇ ਹੋਈ, ਉੱਥੇ ਜਾ ਕੇ ਕਾਰਡੀਅਕ ਅਰੈਸਟ ਨਾਲ ਇਹਦੀ death ਹੋਈ ਹੈ ਔਰ death ਫਰੀਦਕੋਟ 'ਚ ਜਾ ਕੇ ਹੋਈ ਹੈ, ਠੀਕ ਹੈ। ਔਰ ਸਾਨੂੰ ਇਹ ਕਾਜ਼ ਆਫ death ਜਿਹੜਾ ਸਾਨੂੰ ਪਤਾ ਚੱਲਿਆ, ਉਹ that is due to cardiac arrest. ਹੁਣ ਇਹਦੇ 'ਚ hospital ਦਾ ਸਾਡਾ ਤਾਂ ਉਹਨਾਂ ਨਾਲ ਕੋਈ ਲਿੰਕ ਹੀ ਨਹੀਂ ਹੈ, ਨਾ ਸਾਨੂੰ ਉੱਥੋਂ ਦੇ ਪੂਰੇ ਨੋਟਸ ਆਏ ਹੈ, ਨਾ ਸਾਨੂੰ ਉਹਨਾਂ ਦੀ ਹਿਸਟਰੀ ਪਤਾ ਵੀ ਉਹਦਾ ਉੱਥੇ ਜਾ ਕੇ ਕੀ ਟ੍ਰੀਟਮੈਂਟ ਹੋਇਆ ਜਾਂ ਕੀ ਨਹੀਂ ਹੋਇਆ। ਸਾਡੇ ਕੋਲ ਤਾਂ ਇਹ ਰੈਫਰ ਕਰਵਾ ਕੇ ਤੇ ਫਰੀਦਕੋਟ ਚਲੇ ਗਏ।
ਲੜਕੀ ਦੀ ਮਾਂ ਵੱਲੋਂ ਇੱਕ ਤਾਂ ਲਗਾਇਆ ਗਿਆ ਆਰੋਪ ਤੁਹਾਡੇ ਉੱਪਰ ਵੀ ਇਹਦੀ ਜਿਹੜੀ ਇੱਥੇ ਨ- ਨਸ ਕੱਟੀ ਗਈ ਸੀਗੀ,
ਯੂਰਿਨ ਬੰਦ ਹੋ ਗਿਆ।
ਇਹ ਤਾਂ ਸਰ ਤੁਹਾਨੂੰ ਫਰੀਦਕੋਟ ਮੈਡੀਕਲ ਕਾਲਜ ਵਾਲੇ ਹੀ ਇਸ ਚੀਜ਼ ਬਾਰੇ ਦੱਸ ਸਕਦੇ ਆ ਵੀ ਉੱਥੇ ਜਾ ਕੇ ਕੀ, ਕਿਸ ਕੰਪਲੇਂਟ ਦੇ ਵਿੱਚ ਉਹ ਗਈ ਹੈ ਤੇ ਉੱਥੇ ਜਾ ਕੇ ਕੀ ਉਹਦਾ ਟ੍ਰੀਟਮੈਂਟ ਹੋਇਆ।
ਯੂਰਿਨ ਬੰਦ ਹੋ ਗਿਆ।
ਇਹਨਾਂ ਦੀ ਕੀ ਮਨਸ਼ਾ ਰਹੀ ਫਿਰ, ਮਤਲਬ ਇੱਥੇ ਧਰਨਾ ਲਗਾਉਣ
ਇਹ ਸਰ ਸਾਡੇ ਕੋਲ ਆਏ ਆ, ਇਹਨਾਂ ਨੂੰ ਅਸੀਂ ਸਾਰੀ ਚੀਜ਼ ਦੱਸ ਦਿੱਤੀ ਹੈ ਵੀ ਸਾਡਾ ਇੱਥੇ ਕੋਈ ਨਹੀਂ ਹੈਗਾ। ਉਹ ਕਹਿੰਦੇ ਅਸੀਂ ਧਰਨਾ ਚੱਕ ਲੈਂਦੇ ਹਾਂ, ਉਹ ਚੱਕਣ ਲੱਗੇ ਧਰਨਾ, ਸੈਟੀਸਫਾਈਡ ਹੋ ਕੇ ਜਾ ਰਹੇ ਆ ਵਾਪਸ, ਉਹ ਧਰਨਾ ਉਠਾ ਰਹੇ ਆ ਆਪਣਾ। ਉਹਨਾਂ ਨੂੰ ਦੱਸ ਦਿੱਤਾ ਵੀ ਸਾਡੀ ਇਹਦੇ 'ਚ ਕੀ ਨੈਗਲੀਜੈਂਸੀ ਹੈ, ਜੋ ਸਾਡਾ ਟ੍ਰੀਟਮੈਂਟ ਦਾ ਪਾਰਟ ਸੀ ਅਸੀਂ ਕਰ ਦਿੱਤਾ। ਉਸ ਤੋਂ ਬਾਅਦ ਫਰੀਦਕੋਟ ਗਏ ਆ, ਫਰੀਦਕੋਟ ਕੀ ਟ੍ਰੀਟਮੈਂਟ ਹੋਇਆ, ਜੋ ਵੀ ਹੋਇਆ, ਉਹ ਲਾਈਨ ਆਫ ਟ੍ਰੀਟਮੈਂਟ ਉਹਨਾਂ ਦੀ ਸੀ। ਪੇਸ਼ੈਂਟ ਦੀ death ਫਰੀਦਕੋਟ ਹੋਈ ਹੈ, ਸਾਡਾ hospital ਦਾ ਉਹਦੇ ਨਾਲ ਕੋਈ ਲਿੰਕ ਹੀ ਨਹੀਂ ਹੈ। ਪੇਸ਼ੈਂਟ ਦੇ ਰਿਲੇਟਿਵ ਸਾਡੇ ਕੋਲ ਆਏ ਆ, ਉਹ ਗਰਜ ਸੀਗਾ ਉਹਨਾਂ ਨੂੰ, ਉਹਨਾਂ ਨੂੰ ਅਸੀਂ ਬਿਠਾ ਕੇ ਕਾਉਂਸਲ ਕੀਤਾ, ਸਾਰੀ ਚੀਜ਼ ਦੱਸੀ, ਉਹ ਸੈਟੀਸਫਾਈਡ ਹੋ ਗਏ। ਉਹ ਕਹਿੰਦੇ ਅਸੀਂ ਜਾ ਰਹੇ ਹਾਂ, ਉਹ ਧਰਨਾ ਚੱਕ ਕੇ ਆਪਣਾ ਵਾਪਸ ਜਾ ਰਹੇ ਆ।
ਇਹਨਾਂ ਜੀ ਇੱਥੇ ਡਿਲੀਵਰੀ ਕਰਾਈ ਸੀ ਅਸੀਂ ਥਾਂ ਤੋਂ, ਤੇ ਇਹ ਕੋਈ ਆਪਰੇਸ਼ਨ ਗਲਤ ਹੋਣ ਕਾਰਨ ਇਹਨਾਂ ਰੈਫਰ ਕਰ ਦਿੱਤਾ ਸੀ ਫਰੀਦਕੋਟ ਦਾ, ਤੇ ਉਹਨਾਂ ਫਰੀਦਕੋਟ ਵਾਲਿਆਂ ਨੇ ਦੱਸਿਆ ਸੀ ਇਹਨਾਂ ਨੂੰ ਵੀ ਉਹ ਆਪਰੇਸ਼ਨ ਗਲਤ ਹੋਇਆ, ਤੇ ਇਸ ਕਰਕੇ ਇਹਨਾਂ ਧਰਨਾ ਲਾਇਆ ਸੀ। ਉਹਨਾਂ ਨਾਲ ਰਾਜੀਨਾਮਾ ਹੋ ਗਿਆ ਤੇ ਉਹ ਲਾਸ਼ ਲੈ
ਹੁਣ ਜੇ ਕੁੜੀ ਦੀ ਕੀ death ਹੋ ਗਈ ਹੈ ਜਾਂ ਕੀ ਗੱਲ?
ਕੁੜੀ ਦੀ death ਹੋ ਗਈ।
ਧਰਨਾ ਕਿਹੜੇ ਹਾਲਾਤਾਂ ਦੇ ਵਿੱਚ ਲਗਾਇਆ ਸੀ ਇੱਥੇ?
ਧ- ਧਰਨਾ ਹਾਲਾਤਾਂ ਦੇ ਜਦੋਂ ਉਹ ਕੁੜੀ ਦੀ death ਹੋਣ ਦੇ ਨਾਲ ਹੀ ਲਾਸ਼ ਰੱਖ ਕੇ ਹੀ ਫਿਰ ਲਾਇਆ ਸੀ।
ਇਹਨਾਂ ਧਰਨਾ ਪ੍ਰਦਰਸ਼ਨ।
ਹਾਂਜੀ।
ਹੁਣ ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਮਤਲਬ ਜਾਂ ਕਰਦੇ ਪਏ ਹੋ ਜਾਂ ਜਾਂਚ ਕਰਦੇ ਪਏ ਹੋ?
ਹਾਂਜੀ, ਜਾਂਚ ਕਰਕੇ ਫਿਰ ਕਾਰਵਾਈ, ਅਗਲੀ ਕਾਰਵਾਈ ਕਰ ਰਹੇ ਹਾਂ।
ਤੁਹਾਡਾ ਨਾਮ ਕੀ ਸਰ?
ਜੰਗ ਸਿੰਘ, ਐਸਆਈ ਜੰਗ ਸਿੰਘ।